ہیلو دوستو، اج آ بہت مبارک دن۔ اج ساڈے گھراں کول، ساਡੇ ਗੁਆਂਢ 'ਚ ਪੀਰਾਂ ਦੀ ਜਗ੍ਹਾ ਤੇ ਹੈ ਸਾਲਾਨਾ ਜੋੜ ਮੇਲਾ। ਅਸੀਂ ਅੱਜ ਬਹੁਤ ਖੁਸ਼ ਹਾਂ। ਇਹ ਦੇਖੋ ਦੋਸਤੋ, ਸਾਡੇ ਘਰ ਦੇ ਬਿਲਕੁਲ ਨਾਲ ਪੀਰਾਂ ਵਾਲੀ ਜਗ੍ਹਾ ਤੇ ਚੱਲਣ ਡਿਆ ਸਾਲਾਨਾ ਜੋੜ ਮੇਲਾ। ਤੇ ਉਹ ਪਿੱਛੇ ਦੇਖੋ, ਆਪਣੇ ਖੇਤ ਵਿੱਚ ਆਪਾਂ ਕੱਲ੍ਹ ਝੋਨਾ ਲਾ ਤਾ ਤੇ ਉਹ ਪਿੱਛੇ ਪਾਸੇ ਆਪਣੇ ਖੂਹ ਤੇ ਉਰੇ ਸੜਕ ਤੱਕ ਆਪਣਾ ਬਾਜਰਾ ਲੱਗਾ ਹੋਇਆ ਏ। ਤੇ ਇਹ ਦੇਖੋ ਦੋਸਤੋ, ਹੌਲੀ ਹੌਲੀ ਸਾਧ ਸੰਗਤ ਪਿੰਡ ਵੱਲੋਂ ਆ ਰਹੀ ਹੈ ਤੇ ਕੁਝ ਸਾਧ ਸੰਗਤ ਲੰਗਰ ਛਕ ਕੇ ਤੇ ਮੱਥਾ ਟੇਕ ਕੇ ਵਾਪਸ ਪਿੰਡ ਵੱਲ ਜਾ ਰਹੀ ਹੈ। ਤੇ ਇਹ ਦੇਖੋ ਦੋਸਤੋ, ਪੀਰਾਂ ਦੀ ਜਗ੍ਹਾ ਨੂੰ ਕਿੰਨੇ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਏ। ਢੋਲ ਤੇ ਪਤਾਸ਼ੇ ਕਿੱਦਾਂ ਵੱਜ ਰਹੇ ਨੇ ਤੇ ਸਾਧ ਸੰਗਤ ਬਹੁਤ ਧੂਮ-ਧਾਮ ਨਾਲ ਪੀਰਾਂ ਦਾ ਸਾਲਾਨਾ ਮੇਲਾ ਮਨਾ ਰਹੇ ਨੇ, ਬਹੁਤ ਉਤਸ਼ਾਹ ਏ। ਤੇ ਇਹ ਦੇਖੋ ਦੋਸਤੋ, ਕਿੱਦਾਂ ਪੀਰਾਂ ਦਾ ਧੂਣਾ ਚੱਲ ਰਿਹਾ ਏ ਤੇ ਲੋਕ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮੱਥਾ ਟੇਕ ਰਹੇ ਨੇ। ਸੱਚੀਂ ਬਹੁਤ ਆਨੰਦ ਆ ਰਿਹਾ ਏ। ਜੈ ਪੀਰਾਂ ਦੀ। ਤੇ ਇਹ ਦੇਖੋ ਦੋਸਤੋ, ਅੱਜ ਪੂਰੇ ਨਗਰ ਤੋਂ ਤੇ ਦੂਰੋਂ ਨੇੜਿਓਂ ਸਾਧ ਸੰਗਤ ਪਹੁੰਚੀ ਹੋਈ ਆ ਤੇ ਬਹੁਤ ਵਧੀਆ ਮਾਹੌਲ ਆ। ਤੇ ਅੱਗੇ ਦੇਖੋ ਦੋਸਤੋ, ਬਾਹਰ ਵਿਹੜੇ ਵਿੱਚ ਆਪਣੇ ਕਲਾਕਾਰ ਭਰਾ ਬਹੁਤ ਵਧੀਆ ਕਵਾਲੀਆਂ ਗਾ ਰਹੇ ਨੇ, ਬਹੁਤ ਮਸ਼ਹੂਰ ਕਵਾਲੀਆਂ ਗਾ ਰਹੇ ਨੇ, ਬਹੁਤ ਸੋਹਣਾ ਮਾਹੌਲ ਹੈ। ਪਰ ਆਪਾਂ ਯੂਟਿਊਬ ਉੱਤੇ ਕੋਈ ਵੀ ਗਾਣਾ ਪਲੇ ਨਹੀਂ ਕਰ ਸਕਦੇ, ਨਹੀਂ ਤਾਂ ਕਾਪੀਰਾਈਟ ਆ ਸਕਦਾ ਏ। ਤੇ ਪਰ ਮਾਹੌਲ ਬਹੁਤ ਵਧੀਆ ਚੱਲਣ ਡਿਆ ਏ। ਬਹੁਤ ਮਸ਼ਹੂਰ ਮਸ਼ਹੂਰ ਕਵਾਲੀਆਂ ਚੱਲਣ ਡਈਆਂ ਨੇ, ਬਹੁਤ ਆਨੰਦ ਆ ਰਿਹਾ ਏ। ਤੇ ਇਹ ਦੇਖੋ ਦੋਸਤੋ, ਸਾਡੇ ਪੂਰੇ ਹੀ ਪਿੰਡ ਦੇ ਲੋਕ ਇੱਥੇ ਬੜੇ ਸਕੂਨ ਨਾਲ ਬੈਠੇ ਨੇ, ਕਿਉਂਕਿ ਪ੍ਰੋਗਰਾਮ ਹਾਲੇ ਸ਼ੁਰੂ ਹੀ ਹੋਇਆ ਏ ਤੇ ਹਾਲੇ 4-5 ਘੰਟੇ ਬੜੇ ਆਰਾਮ ਨਾਲ ਚੱਲਣਾ ਏ। ਤੇ ਹੁਣ ਦੇਖੋ ਦੋਸਤੋ, ਆਪਣੇ ਸੈਕਟਰੀ ਸਾਹਿਬ ਤੇ ਮਿੰਟੂ ਭਾਈ ਵੰਡ ਰਹੇ ਨੇ ਮਿੱਠੇ ਚੌਲਾਂ ਦਾ ਪ੍ਰਸ਼ਾਦ।
ਤੇ ਇਹ ਅੱਗੇ ਦੇਖੋ ਦੋਸਤੋ, ਜਗ੍ਹਾ ਦੇ ਬਰਾਮਦੇ ਵਿੱਚ ਚੱਲ ਰਿਹਾ ਏ ਬ੍ਰੈਡ ਪਕੌੜੇ ਤੇ ਮਿਕਸ ਪਕੌੜਿਆਂ ਦਾ ਲੰਗਰ, ਤੇ ਨਾਲ ਚੱਲ ਰਹੀ ਏ ਚਾਹ, ਤੇ ਨਾਲ ਹੀ ਵਰਤਾ ਰਹੇ ਨੇ ਰੋਟੀ। ਜਿਹਨੇ ਰੋਟੀ ਖਾਣੀ, ਰੋਟੀ ਖਾ ਸਕਦਾ ਏ। ਤੇ ਫਿਰ ਦੋਸਤੋ, ਆਪਾਂ ਵੀ ਛਕਿਆ ਬ੍ਰੈਡ ਪਕੌੜੇ ਦਾ ਲੰਗਰ ਤੇ ਨਾਲ ਪੀਤੀ ਗਰਮਾ ਗਰਮ ਚਾਹ। ਸੱਚੀ ਬ੍ਰੈਡ ਪਕੌੜਾ ਤੇ ਚਟਣੀ ਬਹੁਤ ਟੇਸਟੀ ਸੀ, ਮਜ਼ਾ ਆ ਗਿਆ। ਤੇ ਅੱਗੇ ਇਹ ਦੇਖੋ ਦੋਸਤੋ, ਮੇਲੇ ਵਿੱਚ ਲੱਗੇ ਨੇ ਖਿਡੌਣਿਆਂ ਦੇ ਛੋਟੇ ਛੋਟੇ ਸਟਾਲ। ਦੋਸਤੋ, ਇਹ ਛੋਟੇ ਜਿਹੇ ਪਿੰਡ ਦਾ ਛੋਟਾ ਜਿਹਾ ਹੀ ਮੇਲਾ ਏ, ਪਰ ਇੱਥੇ ਮਜ਼ਾ ਬੜਾ ਆਉਂਦਾ ਏ, ਬੜਾ ਆਨੰਦ ਆਉਂਦਾ ਏ। ਕਵਾਲੀਆਂ ਵਾਲੇ ਬਹੁਤ ਰੰਗ ਬੰਨ੍ਹਦੇ ਨੇ ਹਰੇਕ ਸਾਲ। ਤੇ ਦੋਸਤੋ, ਹੁਣ ਮੇਲੇ ਵਿੱਚ ਮੱਥਾ ਟੇਕਣ ਤੋਂ ਬਾਅਦ ਮੈਂ ਆ ਗਿਆ ਸ਼ਹਿਰ ਕੰਮ ਤੇ। ਤੇ ਦੇਖੋ, ਸ਼ਹਿਰ ਬੱਦਲਵਾਈ ਦਾ ਮੌਸਮ ਬਣਿਆ ਹੋਇਆ ਏ। ਤੇ ਦੋਸਤੋ, ਹੁਣ ਆ ਗਿਆ ਮੈਂ ਸ਼ਹਿਰ ਦੀ ਸਭ ਤੋਂ ਮਹਿੰਗੀ ਸੁਸਾਇਟੀ ਵਿੱਚ ਸਵਾਰੀ ਲੈ ਕੇ। ਬਹੁਤ ਹਾਈ-ਫਾਈ ਸੁਸਾਇਟੀ ਆ। ਤੇ ਅੱਗੇ ਇਹ ਦੇਖੋ ਦੋਸਤੋ, ਕਿਸੇ ਟਰੱਕ ਵੀਰ ਨੇ ਕਿੰਨਾ ਸੋਹਣਾ ਟਰੱਕ ਦੇ ਪਿੱਛੇ ਸ਼ੇਰ ਲਿਖਾਇਆ ਹੋਇਆ ਏ। ਤੇ ਦੋਸਤੋ, ਹੁਣ ਮੈਂ ਆ ਰਿਹਾ ਕੰਮ ਤੋਂ ਵਾਪਸ ਤੇ ਸ਼ਾਮ ਦਾ ਹੋ ਰਿਹਾ ਟਾਈਮ। ਦੇਖੋ, ਸਾਡੇ ਪਿੰਡ ਵਾਲੀ ਮੋਟਰ ਚੱਲ ਰਹੀ ਆ ਤੇ ਆਪਾਂ ਪੀਵਾਂਗੇ ਇੱਥੋਂ ਠੰਡਾ ਠੰਡਾ ਪਾਣੀ ਤੇ ਧੋਵਾਂਗੇ ਆਪਣਾ ਹੱਥ ਮੂੰਹ ਤੇ ਹੋਵਾਂਗੇ ਥੋੜ੍ਹੇ ਰੀਫਰੈਸ਼। ਅੱਜ ਮੌਸਮ ਬਹੁਤ ਠੰਡਾ ਠੰਡਾ ਹੈ ਤੇ ਹਵਾ ਬਹੁਤ ਵਧੀਆ ਚੱਲ ਰਹੀ ਆ। ਥੋੜ੍ਹਾ ਥੋੜ੍ਹਾ ਹੀ ਹੁਮਸ ਹੈ, ਪਰ ਅੱਜ ਦਾ ਦਿਨ ਬਹੁਤ ਮਜ਼ੇਦਾਰ ਗਿਆ। ਜੈ ਪੀਰਾਂ ਦੀ।